ਦੂਜਾ ਇੱਕ ਕਾਰਨ ਸਾਡੇ ਲਈ ਇਹ ਵੀ ਇੱਕ ਮੁਸ਼ਕਿਲ ਬਣੀ ਆ ਪੰਜਾਬ ਦੀ, ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਬਾਹਰ ਜਾਣ ਦਾ ਟ੍ਰੈਂਡ ਸ਼ੁਰੂ ਹੋਇਆ। ਅਸੀਂ ਪ੍ਰੋਗਰਾਮ ਤੋਂ ਪਹਿਲਾਂ ਵੀ ਕੁਝ ਪੈਂਚ ਸਾਹਿਬ ਅਸੀਂ ਬਾਹਰ ਬੈਠੇ ਗੱਲਾਂ ਕਰ ਰਹੇ ਸੀਗੇ। ਜਿਹੜਾ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਪੰਜਾਬ ਤੋਂ ਵਿਦੇਸ਼ਾਂ ਨੂੰ ਜਾਣ ਦਾ ਟ੍ਰੈਂਡ ਸ਼ੁਰੂ ਹੋਇਆ, ਉਹਦੇ ਕਰਕੇ ਵੀ ਸਾਡੇ ਜਿਹੜੇ ਬੱਚੇ ਆ, ਜ਼ਿਆਦਾ ਉਹਨਾਂ ਦਾ ਪੜ੍ਹਾਈ ਵੱਲ ਨੂੰ ਧਿਆਨ ਨਹੀਂ ਜਾ ਸਕਿਆ। ਉਹਨਾਂ ਦੇ ਮਨਾਂ 'ਚ ਬਸ ਇੱਕੋ ਹੀ ਗੱਲ ਬੈਠ ਗਈ ਵੀ ਕਿਸੇ ਤਰ੍ਹਾਂ ਬਾਰ੍ਹਵੀਂ ਕਲਾਸ ਕਰ ਲਓ, ਆਈਲੈਟ ਕਰੋ ਤੇ ਬਾਹਰ ਚਲੇ ਜਾਓ, ਜਾਂ ਬਾਰ੍ਹਵੀਂ ਕਲਾਸ ਕਰੋ, ਦਸ ਬਾਰਾਂ ਕਲਾਸ ਪੜ੍ਹੋ, ਕਿਸੇ ਵੀ ਤਰ੍ਹਾਂ ਬਾਹਰ ਚਲੇ ਜਾਓ, ਉੱਥੇ ਜਾ ਕੇ ਕੰਮ ਕਰੋ, ਸੈਟਲ ਹੋ ਜਾਓ ਤੇ ਤੁਸੀਂ ਲਾਈਫ ਦੇ ਵਿੱਚ ਕਾਮਯਾਬ ਆ। ਇਹਨਾਂ ਕਾਰਨਾਂ ਦੇ ਕਰਕੇ ਵੀ ਜਿਸ ਵੱਡੇ ਪੱਧਰ ਤੇ ਸਾਡੇ ਸਮਾਜ 'ਚ ਡਾਕਟਰ, ਇੰਜੀਨੀਅਰ, ਵਕੀਲ ਬਣਨੇ ਚਾਹੀਦੇ ਸੀ, ਉਹ ਨਹੀਂ ਬਣ ਸਕੇ। ਔਰ ਜਦੋਂ ਉਹਨਾਂ ਕੋਲ ਚੰਗੀ ਪੜ੍ਹਾਈ ਨਹੀਂ ਹੋਈ, ਜਿਹੜੇ ਤਾਂ ਕੁਝ ਬਾਹਰ ਜਾਣ 'ਚ ਸਫਲ ਹੋਏ ਉਹ ਕਾਮਯਾਬ ਹੋ ਗਏ, ਜਿਹੜੇ ਨਹੀਂ ਜਾ ਸਕੇ ਉਹ ਜ਼ਿਆਦਾ ਕਾਮਯਾਬ ਨਹੀਂ ਹੋ ਸਕੇ। ਲੇਕਿਨ ਬਾਬਾ ਸਾਹਿਬ ਜਿਹੜੇ ਆ, ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦਾ ਅੱਜ ਆਪਾਂ ਪਰਿਨਿਰਵਾਣ ਦਿਵਸ ਮਨਾ ਰਹੇ ਆ। ਬਾਬਾ ਸਾਹਿਬ ਨੇ ਗੱਲ, ਕਿਉਂਕਿ ਮੈਂ ਤੁਹਾਨੂੰ ਦੱਸਿਆ, ਮੈਂ ਉਹਨਾਂ ਦੇ ਜਿਹੜੇ ਵੋਲਿਊਮ ਹੈ ਸਾਰੇ, ਬਹੁਤ ਸਾਰਾ ਉਹਨਾਂ ਦਾ ਲਿਟਰੇਚਰ ਪੜ੍ਹਿਆ। ਬਾਬਾ ਸਾਹਿਬ ਨੇ ਇੱਕ ਜਗ੍ਹਾ ਕਿਹਾ ਆ ਕਿ ਮੈਂ ਕਿਸੇ ਵੀ ਸਮਾਜ ਨੇ ਕਿੰਨੀ ਤਰੱਕੀ ਕੀਤੀ ਆ, ਜੇ ਦੇਖਣੀ ਹੋਵੇ ਤਾਂ ਮੈਂ ਇਹਦਾ ਪੈਮਾਨਾ ਇਹ ਮੰਨਦਾ ਆ ਵੀ ਸਾਨੂੰ ਇਹ ਦੇਖਣਾ ਪਏਗਾ ਕਿ ਉਸ ਸਮਾਜ ਨੇ ਪੜ੍ਹਾਈ ਦੇ ਵਿੱਚ ਕਿੰਨੀ ਤਰੱਕੀ ਕੀਤੀ ਹੈ। ਉਹ ਕਹਿੰਦੇ ਜਿਹੜਾ ਸਮਾਜ ਪੜ੍ਹਾਈ ਦੇ ਵਿੱਚ ਜਿੰਨਾ ਜ਼ਿਆਦਾ ਤਰੱਕੀ ਕਰਦਾ ਆ, ਉਹਨੂੰ ਮੈਂ ਉਨਾ ਹੀ ਜ਼ਿਆਦਾ ਸਫਲ ਸਮਾਜ ਮੰਨਦਾ ਆ। ਤੇ ਇਸ ਕਰਕੇ ਮੈਂ ਕਈ ਵਾਰ ਮਹਾਰਾਸ਼ਟਰ ਵੀ ਗਿਆ, ਕਿਉਂਕਿ ਬਾਬਾ ਸਾਹਿਬ ਦਾ ਜਨਮ ਸਥਾਨ ਮਹਾਰਾਸ਼ਟਰ ਆ, ਜਨਮ ਭੂਮੀ ਆ, ਕਰਮ ਭੂਮੀ ਆ। ਮਹਾਰਾਸ਼ਟਰ ਮੈਂ ਜਾ ਕੇ ਦੇਖਿਆ ਕਿ ਉੱਥੇ ਪਿੰਡ-ਪਿੰਡ ਤੁਸੀਂ ਜਾਓ, ਤੁਹਾਨੂੰ ਉੱਥੇ ਲੋਕ ਇਸ ਤਰ੍ਹਾਂ ਦੇ ਟਿਊਸ਼ਨ ਸੈਂਟਰ ਚਲਾਉਂਦੇ ਹੋਏ ਮਿਲਣਗੇ, ਤੁਹਾਨੂੰ ਪਿੰਡ-ਪਿੰਡ 'ਚ ਲਾਇਬ੍ਰੇਰੀਆਂ ਮਿਲਣਗੀਆਂ, ਤਹਿਸੀਲਾਂ ਦੇ ਵਿੱਚ ਉਹਨਾਂ ਦੇ ਆਪਣੇ ਸਕੂਲ ਚੱਲ ਰਹੇ ਆ, ਜ਼ਿਲ੍ਹਿਆਂ ਦੇ ਵਿੱਚ ਉੱਥੇ ਸਮਾਜ ਵੱਲੋਂ ਆਪਣੇ ਕਾਲਜ ਚਲਾਏ ਜਾ ਰਹੇ ਆ। ਮਹਾਰਾਸ਼ਟਰ ਦੇ ਵਿੱਚ ਜੇ ਕਿਸੇ ਬੱਚੇ ਨੇ ਪੜ੍ਹਨਾ ਆ ਤੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਉਹਨਾਂ ਦੀ ਸਮਾਜ ਦੇ ਲੋਕ ਹੁਣ ਆਉਣ ਨਹੀਂ ਦਿੰਦੇ। ਜੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਮਦਦ ਮਿਲਦੀ ਆ, ਉਹ ਵੀ ਲੈਂਦੇ ਆ। ਜੇ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਮਦਦ ਨਹੀਂ ਮਿਲ ਪਾਉਂਦੀ ਤੇ ਸਮਾਜ ਦੇ ਲੋਕ ਇੰਨੇ ਇਕਜੁੱਟ ਆ, ਅਵੇਅਰ ਆ ਕਿ ਉਹ ਪੜ੍ਹਾਈ ਦੇ ਵਿੱਚ ਉਸ ਬੱਚੇ ਦੀ ਜ਼ਰੂਰ ਮਦਦ ਕਰਦੇ ਆ ਔਰ ਉਹਨੂੰ ਉਹ ਡਾਕਟਰ, ਇੰਜੀਨੀਅਰ, ਵਕੀਲ ਜੋ ਵੀ ਬਣਨਾ ਚਾਹੁੰਦਾ, ਜੇ ਉਹ ਕਾਬਿਲ ਆ ਤੇ ਪੂਰੀ ਤਰ੍ਹਾਂ ਉਹਦੀ ਮਦਦ ਕਰਦੇ ਆ। ਲੇਕਿਨ ਜਦੋਂ ਮੈਂ ਦੋ ਹਜ਼ਾਰ ਇੱਕੀ ਚ ਵਾਪਸ ਆਇਆ, ਮੈਂ ਸਾਰਾ ਪੰਜਾਬ ਘੁੰਮਿਆ, ਸਾਰਿਆਂ ਜ਼ਿਲ੍ਹਿਆਂ ਚ ਗਿਆ, ਪੂਰਾ ਇੰਡੀਆ ਵੀ ਲਗਭਗ ਮੈਂ ਗਿਆ, ਜਾ ਕੇ ਦੇਖ ਕੇ ਆਇਆ। ਪੰਜਾਬ ਦੇ ਵਿੱਚ ਮੈਂ ਦੇਖਦਾ ਰਹਿੰਦਾ ਕਿ ਹਾਲੇ ਵੀ ਸਾਡੀਆਂ ਸੰਸਥਾਵਾਂ ਕੋਈ ਇਦਾਂ ਦੀਆਂ ਨਹੀਂ ਹੈਗੀਆਂ ਜਿਹੜੀਆਂ ਬੱਚਿਆਂ ਨੂੰ ਪੜ੍ਹਾਈ ਵਾਸਤੇ ਉਹਨਾਂ ਦੀ ਮਦਦ ਕਰਨ, ਉਹਨਾਂ ਦੀ ਬਾਂਹ ਫੜਨ। ਇਸ ਕਰਕੇ ਹੀ ਅਸੀਂ ਇਹ ਕੋਸ਼ਿਸ਼ ਸ਼ੁਰੂ ਕੀਤੀ ਆ।